ਪਾਰਸ ਨਾਲ ਲੈਣ-ਦੇਣ ਸੀਗਾ ਪ੍ਰਾਪਰਟੀ ਦਾ ਕੰਮ ਕਰਦਾ ਵਾਂ ਜੀ ਉਹਨਾਂ ਦਾ ਕੋਈ ਲੈਣ-ਦੇਣ ਸੀਗਾ ਤੇ ਉਹਦੇ ਵਿਆਹ ਤੇ ਕਿਸੇ ਇੱਕ ਬినੋਦ ਕੁਮਾਰ ਜਿਹੜਾ ਪੈਸੇ ਦਾ ਲੈਣ-ਦੇਣ ਸੀਗਾ ਉਹ ਉਹਨੇ ਕੰਪਲੇਨ ਦਿੱਤੀ ਸੀਗੀ ਅੱਜ ਕੰਪਲੇਨ ਦਿੱਤੀ ਸੀਗੀ ਉਹਦੇ ਬਾਅਦ ਚ ਮੈਂ ਆਇਆ ਆ ਕੇ ਫਿਰ ਇਹਨਾਂ ਨਾਲ ਮਿਲ ਕੇ ਗਿਆ ਮੈਂ ਕਿਹਾ ਜੀ ਪਾਰਸ ਜੀ ਨਾਲ ਹਿਸਾਬ ਕਰਕੇ ਮੈਂ ਇਹਨਾਂ ਨੂੰ ਕਲੀਅਰ ਕਰ ਦਾਂਗਾ ਫਿਰ ਪਾਰਸ ਜੀ ਕੋਲ ਕੱਲ ਵੀ ਗਏ ਆ ਕੱਲ ਪਾਰਸ ਜੀ ਨੇ ਕਿਹਾ ਮੇਰਾ ਮੁਨੀਮ ਛੁੱਟੀ ਤੇ ਹੈਗਾ ਫਿਰ ਉਹਦੇ ਬਾਅਦ 'ਚ ਉਹ ਕਹਿੰਦੇ ਆ ਕਿ ਮੈਂ ਸ਼ੁੱਕਰਵਾਰ ਆਈਓ ਹਿਸਾਬ ਕਰ ਲਾਂਗਾ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਅੱਜ ਮੈਨੂੰ ਫੇਰ ਫੋਨ ਕੀਤਾ ਗਿਆ ਕਿ ਪੈਸੇ ਲੈ ਕੇ ਆ ਤੂੰ 30000 ਰੁਪਏ ਤੇਰਾ ਸੌਟ ਆਊਟ ਹੋ ਜਾਊਗਾ ਮੇਰਾ ਵੱਲ ਕੀ 27000 ਰੁਪਏ ਜਿਵੇਂ ਨਿਕਲ ਰਿਹਾ ਸੀਗਾ ਮੈਂ ਇਹਨਾਂ ਨੂੰ 30000 ਲਿਆ ਕੇ ਦੇ ਦਿੱਤੇ ਉਹਦੇ ਬਾਅਦ 'ਚ ਇਹਨਾਂ ਨੇ ਕਿਹਾ ਕਿ 36000 ਤੂੰ ਹੋਰ ਦੇਣੇ ਆ ਜਿਹੜਾ ਮੇਰਾ ਮਿੰਟਾ ਨਾ ਆਇਓ ਤੁਹਾਡਾ ਡੈੱਡ ਹੋ ਗਿਆ ਤੂੰ ਕੰਮ ਕੀਤਾ ਹੋਵੇ ਨਾ ਕੀਤਾ ਹੋਵੇ ਤੇਰੇ ਪੈਸੇ ਨਹੀਂ ਮਿਲਣੇ ਠੀਕ ਹੈ ਜੀ ਉਹਦੇ ਬਾਅਦ 'ਚ ਨਹੀਂ ਮੈਂ ਜਦ ਮੈਂ ਇਹਨਾਂ ਦਾ ਹਿਸਾਬ ਕਲੀਅਰ ਕਰਤਾ ਉਹਦੇ ਬਾਅਦ ਤੇ ਮੈਨੂੰ ਅੰਦਰ ਇਹਨੂੰ ਬਿਠਾ ਦਿਓ ਜੇ 36000 ਹੋਰ ਨਹੀਂ ਦੇਊਗਾ ਫਿਰ ਇਸ ਤੇ ਪਰਚਾ ਕਰਾਂਗੇ ਮੈਂ ਕਿਹਾ ਪਰਚਾ ਕਾਦਾ ਕਰੋਗੇ ਕਹਿੰਦਾ ਕੱਲ ਤੂੰ ਪੈਸੇ ਨਹੀਂ ਦੇ ਰਿਆ ਸੀਗਾ ਅੱਜ ਕਿਉਂ ਦੇਣ ਆਇਆ ਮੈਂ ਕਿਹਾ ਜਦ ਜਿਹੜੀ ਪਾਰਟੀ ਨੇ ਸੀਗੇ ਪੈਸੇ ਲਿੱਤੇ ਹੋਏ ਸੀਗੇ ਉਹ ਵੀ ਪਾਰਟੀ ਆ ਗਈ ਮੈਂ ਵੀ ਆ ਗਿਆ ਵਾਂ ਦੋਵਾਂ ਜਣੇ ਆ ਤਾਂ ਸਾਹਮਣੇ ਬੈਠ ਕੇ ਹਿਸਾਬ ਹੋ ਜਾਂਦਾ ਵਾ ਠੀਕ ਹੈ ਜੀ ਜੇ ਉਹਦੇ ਬਾਅਦ ਚ ਪੈਸੇ ਦੇਤੇ ਪੈਸੇ ਦੇਣ ਦੇ ਬਾਅਦ ਤੇ ਇਸ ਬੰਦੇ ਨੇ ਪ੍ਰੇਮ ਚੰਦ ਇੱਕ ਕਹੇਗਾ ਇੱਥੇ ਐਸਆਈ ਹੈਗਾ ਉਸ ਬੰਦੇ ਨੇ ਮੈਨੂੰ ਅੰਦਰ ਲੈ ਗਿਆ ਤੇ ਇੱਕ ਮੁੰਡਾ ਜਿਹੜਾ ਸਿਵਲ ਵਰਤੀਚੇ ਸੀਗਾ ਉਹ ਬੰਦਾ ਲਿਜਾ ਕੇ ਮੈਨੂੰ ਅੰਦਰ ਬਿਠਾ ਕੇ ਕਹਿੰਦਾ ਕਿ ਤੈਨੂੰ ਕੁਝ ਨਹੀਂ ਕਹਿੰਦਾ ਅੰਦਰ ਲੈ ਕੇ ਗਿਆ ਪ੍ਰੇਮ ਚੰਦ ਜਿਹੜੇ ਸੀਗੇ ਉਸ ਬੰਦੇ ਨੇ ਮੈਨੂੰ ਜਾਂਦੇ ਹੀ ਸਰ ਅੰਦਰ ਕੁੱਟਣਾ ਚાલુ ਕਰਤਾ ਜੇ ਕਿ ਪਹਿਲਾਂ ਡਾਂਗਾ ਨਾਲ ਕੁੱਟਿਆ ਫਿਰ ਉਹਦੇ ਬਾਅਦ ਚ 2-3 ਮਿੰਟ ਬਾਅਦ ਬਾਹਰ ਆ ਕੇ ਫਿਰ ਆ ਕੇ ਮੈਨੂੰ ਪੁੱਛਦਾ ਵਾ ਤੂੰ ਕਿੱਥੋਂ ਦਾ ਰਹਿਣ ਆਲਾ ਹੈਂਗਾ ਮੈਂ ਕਿਹਾ ਪਿੱਛੋਂ ਲਖਨਊ ਦਾ ਆਇੰਗਾ ਫਿਰ ਉਹਨਾਂ ਨੇ ਦੂਜੇ ਮੁੰਡੇ ਨੇ ਕਹਿੰਦਾ ਕਿ ਤੂੰ ਜਿਹੜੇ ਇੱਥੇ ਯੂਪੀ ਤੋਂ ਆ ਕੇ ਤੁਸੀਂ ਉਹ ਓਵਰ ਮਤਲਬ ਉਹ ਦਿਖਾਂਦੇ ਹੋ ਤੇ ਉਹਦੇ ਕਰਕੇ ਮਤਲਬ ਅਸੀਂ ਜੁੱਤੀਆਂ ਥੱਲੇ ਰੱਖਣਾ ਚਾਹੁੰਦੇ ਆ ਤੁਸੀਂ ਇੱਥੇ ਮਤਲਬ ਲੋਕਾਂ ਤੋਂ ਪੈਸੇ ਠੱਗੀ ਠੋਰੀ ਕਰਦੇ ਹੋ ਬੋਲੀ ਸੀ ਮੁਲਾਜ਼ਮ ਕੋਈ ਸੀਗਾ ਜਾਂ ਆਮ ਬੰਦਾ ਸੀ ਪਤਾ ਨਹੀਂ ਇਹਨਾਂ ਦਾ ਮੁਲਾਜ਼ਮ ਹੈਗਾ ਕੌਣ ਹੈਗਾ ਉਹਨੇ ਮੈਨੂੰ ਅੰਦਰੋਂ ਲਾਤਾਂ ਲਪ ਰੱਖਿਆ ਉਹਨੇ ਕੁੱਟਿਆ ਹੋਇਆ ਸਿਵਲ ਵਰਦੇ ਸੀ ਮੈਨੂੰ ਮੈਨੂੰ ਸਿਵਲ ਵਰਦੇ ਸਿਵਲ ਵਰਦੇ ਜਿਹੜਾ ਸੀਗਾ ਮੁਲਾਜ਼ਮ ਨਹੀਂ ਸੀਗਾ ਠੀਕ ਆ ਇਹ ਗੁੰਡੇ ਰੱਖੇ ਹੋਏ ਆ ਦੂਜੀ ਗੱਲ ਜਿਹੜਾ ਪ੍ਰੇਮ ਚੰਦ ਆ ਤੇ ਪਾਰਸ ਦਾ ਜਿਹੜਾ ਉਹ ਮੈਨੂੰ ਤਾਂ ਲੱਗਦਾ ਕੋਈ ਕੀ ਸੈਟਿੰਗ ਕੀ ਨਹੀਂ ਜਿਹੜੇ ਤੋਂ ਪੈਸੇ ਇੱਕ ਮੇਰੇ ਲੱਖਾਂ ਰੁਪਈਆ ਲੈਣੇ ਆ ਉਹ ਤੋਂ ਤੂੰ ਬੋਨ ਨੂੰ ਤਾਂ ਕੁਝ ਕਹਿੰ ਉਸ ਤੋਂ ਬਾਅਦ ਜਿਹੜੇ ਵਿਚਾਰੇ ਨੇ ਦਿੱਤੋਂ ਭੇਜੇ ਨੇ ਥੋੜੀ ਜਿਹੀ ਦੇਣੇ ਕਿਸ਼ਤਾਂ ਟੁੱਟੀਆਂ ਆ ਉਹ ਉਤੋਂ ਤੋਂ ਤੱਕਿਆ ਕਰਵਾ ਰਿਹਾ ਮਾਰ ਕੋਲ ਇੰਨੀ ਬੁਰੀ ਤਰ੍ਹਾਂ ਦੇ ਸਭ ਕੁਝ ਇਹਦੇ ਨਾਲ ਨਦੀਮ ਦੇ ਕਹਿਣ ਤੇ ਹੋ ਰਿਹਾ ਇੱਕ ਨਦੀਮ ਆ ਇੱਕ ਇੱਥੇ ਜਿਹੜਾ ਥਾਣੇ ਆਇਆ ਸੀ ਨਸੀਬ ਨਸੀਬ ਵੀ ਸਿਲੰਡਰ ਦਾ ਕੰਮ ਕਰਦਾ ਨਾਲੇ ਸਾਰੇ ਬਲੈਕ ਦੇ ਜਿਹੜਾ ਇੱਥੇ 2 ਨੰਬਰ ਦਾ ਕੰਮ ਹੁੰਦਾ ਗੈਸ ਸਿਲੰਡਰ ਭਰਦਾ ਕੋਈ ਗਾਂਜਾ ਵੇਚਦਾ ਚਿੱਟਾ ਵੇਚਦਾ ਉਹ ਸਾਰੀ ਗ੍ਰਾਈ ਕਰਕੇ ਉਹ ਸਾਰਾ ਪੁਲਿਸ ਨੂੰ ਮਿੰਨਾ ਇਕੱਠਾ ਕਰਕੇ ਦਿੰਦਾ ਵਾ ਹੁਣ ਵੀ ਉੱਥੇ ਘੁੰਮ ਰਿਹਾ ਵਾ ਕਲ ਤੋਂ ਘੁੰਮ ਰਿਹਾ ਵਕ ਉਹੀ ਇਸ ਕੇਸ ਦੇ ਵਿੱਚ ਆ ਜਿਹੜੀ ਵੀ ਇਹਦੇ ਨਾਲ ਕੁੱਟਮਾਰ ਹੋਈ ਕੁਛ ਵੀ ਹੋਇਆ ਵਾ ਉਹ ਉਸ ਬੰਦੇ ਨੇ ਕਰਾਇਆ ਵਾ ਉਹਦੀ ਪੁਲਿਸ ਨਾਲ ਪੂਰੀ ਛਾੜੀਆ ਪੁਲਿਸ ਨੂੰ ਮਿੰਨਾ ਦਿੰਦਾ ਵਾ ਉਹਦੀ ਕੋਈ ਇਹਦੇ ਨਾਲ ਕੋਈ ਜਾਤੀ ਦੁਸ਼ਮਣੀ ਜਾਂ ਕੋਈ ਹੋਰ ਨਹੀਂ ਜਾਤੀ ਦੁਸ਼ਮਣੀ ਨਹੀਂ ਉਹਦੇ ਨਾਲ ਉਹ ਜਿਹੜਾ ਬੰਦਾ ਵਾ ਨਾ ਜਿਹਨੇ ਕੰਪਲੀਟ ਕੀਤੀ ਉਹਦੇ ਨਾਲ ਆਇਆ ਸੀ ਉਹ ਉਹਦੀ ਮਦਦ ਕਰ ਰਿਆ ਸੀ ਦੂਜੀ ਗੱਲ ਇੱਕ ਜਿਹਨੇ ਗੱਲ ਕਹੀ ਹੈ ਜੁੱਤੀ ਸੇ ਰੱਖਣ ਵਾਲੀ ਤੇ ਜਿਹੜਾ ਬੇਕੂਫ ਜਿਹਾ ਇਨਸਾਨ ਹੈ ਜਿਹਨੇ ਆ ਗੱਲ ਕਹੀਆ ਉਹਨੂੰ ਮੈਂ ਕਹਣਾ ਹਿੰਦੂ ਸਿੱਖ ਸਾਰੇ ਭਾਈ ਆ ਹਰ ਪੂਰੇ ਆਪਣੇ 29 ਸਟੇਟ ਆ 29 ਸਟੇਟ ਵਿੱਚ ਸਾਰੇ ਪਾਸੇ ਹਿੰਦੂਪਰਾ ਸਾਰੇ ਰਲ ਮਿਲ ਕੇ ਰਹੇ ਆ ਪਰ ਇੱਕ ਅਦਾ ਬੰਦਾ ਉਹੀ ਉਹੀ ਖਾਰਖਾਨਾ ਜਿਹੜਾ ਬੰਦਾ ਦੋਗਲਾੰਦਾ ਸਿੱਧੀ ਗੱਲ ਨਾ ਸੱਚਾ ਸਿੱਖ ਵੀ ਹਿੰਦੂ ਪਰ ਹਿੰਦੂ ਦੇ ਖਿਲਾਫ ਨਾ ਸੱਚਾ ਹਿੰਦੂ ਸਿੱਖ ਦੇ ਖਿਲਾਫ ਕਿਉਂਕਿ ਦੋਨੇ ਇੱਕ ਇੱਕ ਨੌ ਦੇ ਇੱਕ ਚੰਮ ਵਰਗੇ ਨੇ ਦੋਨੇ ਬਦੋਨੇ ਭਾਈ ਨੇ ਸਿੱਧੀ ਗੱਲ ਭਾਜੀ ਪਰ ਜਿਹੜਾ ਬੰਦਾ ਜ਼ਹਿਰ ਕੋਲਦਾ ਪਿਆ ਉਹ ਇਨਸਾਨ ਨਹੀਂ ਹੋ ਸਕਦਾ ਉਹ ਰਾਜਨੀਤੀ ਕਰਨੇ ਬਸ ਸਿੱਧੀ ਗੱਲ ਨਹੀਂ ਯੂਪੀ ਦੇ ਵਿੱਚ ਵੀ ਤਾਂ ਸਿੱਖ ਭਰਾ ਰਹਿੰਦੇ ਯਾਰ ਪਾਜੀ ਪਾਜੀ ਨੌ ਤੇ ਮਾਸ ਵਾਂਗੂ ਰਹਿੰਦੇ ਨੇ ਇੱਕ ਸਾਹ ਬਣ ਕੇ ਰਹਿੰਦੇ ਨੇ ਕੋਈ ਅੱਖ ਕੋਈ ਜ਼ਰੂਰਤ ਨਹੀਂ ਕਿਸੇ ਦੀ ਇੱਕ ਦੂਜੇ ਨਾਲ ਅੱਖ ਚੱਕ ਕੇ ਦੇਖਣ ਦੀ ਪਰ ਇੱਥੇ ਜ਼ਹਿਰ ਕਿਉਂ ਕੋਲਿਆ ਯਾਰ ਉਹੀ 도ਗਲੇ ਬੰਦੇ ਜਿਹੜੇ 도ਗਲੇ ਬੰਦੇ ਜਿਹੜੇ ਆ ਰਾਜਨੀਤੀ ਕਰਦੇ ਨੇ ਉੱਪਰ ਜੇ ਮੇਰੀਆਂ ਚਾਰ ਦੁਕਾਨਾਂ ਨੇ ਉਹ ਨਾਉ ਜਿਲ੍ਹੇ 'ਚ ਉਹਦੇ ਵਿੱਚ ਸਾਰੇ ਸਿੱਖ ਸਿੱਖ ਭਰਾ ਨੇ ਜਿਹੜੇ ਉਹਦੀ ਇੱਕ ਮਿੰਟ ਗੁਰੂ ਮਹਾਰਾਜ ਨੇ ਕਦੇ ਬੇਇੱਜ਼ਤੀ ਕਰਨਾ ਕਦੇ ਉੱਚਨੀ ਚ ਨਹੀਂ ਸਿਖਾਇਆ ਸਭ ਨੂੰ ਇੱਕ ਬਰਾਬਰ ਦੇ ਦਿੱਤਾ ਪਰ ਜਿਹੜਾ ਬੰਦਾ ਹਰ ਇੱਕ ਬੰਦੇ ਨੂੰ ਨੀਚ ਸਮਝੇ ਨਾ ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ ਉੱਥੇ ਅਸੀਂ ਕਰਾਇਆ ਕਿਸੇ ਨੂੰ ਕਿਸੇ ਤੋਂ ਤਰਾਇਆ ਨਹੀਂ ਮੰਗਦੇ ਕਿਸੇ ਤੋਂ ਹਰ ਇੱਕ ਬੰਦੇ ਤੋਂ ਪਰ ਮੈਂ ਪ੍ਰੇਮ ਚੰਦ ਤੋਂ ਇਹ ਪੁੱਛਣਾ ਚਾਹੁੰਦਾ ਹਾਂ ਮੇਰੇ ਤੋਂ ਕਾਦੀ ਦੁਸ਼ਮਣੀ ਕੱਟੀ ਹੋਣੀ ਕਿਸ ਕਿਸ ਲਈ ਹੱਤ ਪਾਏ ਹੱਤ ਪਾਈ ਕਿੱਤੀ ਹੋਣੀ ਕਿਸ ਲਈ ਕੀਤੀ ਪ੍ਰੇਮ ਚੰਦ ਤੋਂ ਮੈਂ ਕਿਸ ਲਈ ਉਹਦੇ ਤੋਂ ਕੀ ਤਕਲੀਫ ਹੈ ਗਿਆ ਜਿਹੜਾ ਦੂਜਾ ਬੰਦਾ ਹੈਗਾ ਇੱਕ ਜਿਹੜਾ ਉਹ ਵਿਨੋਦ ਦੇ ਵੱਲੋਂ ਆਇਆ ਸੀਗਾ ਕਹਿੰਦਾ ਤੂੰ ਪ੍ਰਧਾਨੀ ਕਰਦਾ ਵਾਂ ਤੈਨੂੰ ਪ੍ਰਧਾਨੀ ਮੈਂ ਦਿਖਾਨਾ ਵਾਂ ਮਤਲਬ ਪ੍ਰਧਾਨੀ ਦਿਖਾ ਰਿਹਾ ਵਾਂ ਅੰਦਰ ਪੈ ਕੇ ਨਾਲੇ ਉਹ ਕਹਿੰਦਾ ਇਹ ਗੋਇਲ ਹੋਣੇ ਜੇਲ ਕਰਾਤਾ ਉਹ ਕਰਾਤਾ ਪਾਲ ਅੰਦਰ ਕਰਾਤਾ ਉਹ ਜੇਲ ਗੋਇਲ ਨੇ ਗੋਇਲ ਨੂੰ ਉਹਨੇ ਕਰਾਇਆ ਵਾ ਗੋਇਲ ਨੂੰ ਪਤਾ ਚੱਲ ਗਿਆ ਨਾ ਉਹਨੇ ਅਸੀਂ ਤੇ ਅਸੀਂ ਉਹਦੀ ਫੇਰ ਦੇਣੀ ਆ ਇਮਾਨ ਕਰ ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ ਵਾਂ ਕਿ ਮੈਨੂੰ ਪ੍ਰੇਮਚੰਦ ਮੈਨੂੰ ਇਹਦੇ ਉੱਤੇ ਕਾਰਵਾਈ ਚਾਹੀਦੀ ਆ ਨਹੀਂ ਤਾਂ ਮੈਂ ਸੁਸਾਈਡ ਕਰ ਲਾਂਗਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਵਾ ਮੈਂ ਪ੍ਰੇਮਚੰਦ ਤੋਂ ਇਹ ਪੁੱਛਣਾ ਜਾਂਦਾ ਮੇਰੀ ਕੀ ਉਹਦੇ ਨਾਲ ਦੁਸ਼ਮਣੀ ਸੀਗੀ ਜਿਹੜੀ ਕਾਰਵਾਈ ਬੰਨੀ ਸੀਗੀ ਤੂੰ ਕੋਰਟ 'ਚ ਕਰਾਂਦਾ ਜਾਂ ਫਿਰ ਮੈਨੂੰ ਜਿਹੜੀ ਹਵਾਲਾਤ 'ਚ ਦਿੰਦਾ ਜਾਂ ਕੁਝ ਵੀ ਕਰਦਾ ਤੂੰ ਅੰਦਰ ਮੈਨੂੰ ਕੁੱਟ ਕਿਉਂ ਰਿਆ ਵਾ ਠੀਕ ਹੈ ਜੀ ਹਾਂ ਜੀ ਸਰ ਏਸੀ ਇੰਨੀ ਵੱਡੀ ਜਿਹੜੀ ਗੱਲ ਹੋ ਗਈ ਜੀ ਧਰਨਾ ਨਾਲ ਪੈ ਗਿਆ ਇਹਨਾਂ ਨੇ ਸੁਣਵਾਈ ਨਹੀਂ ਕੀਤੀ ਆ ਕਿਹੜੀ ਗੱਲ ਹੋ ਗਈ ਜੀ ਧਰਨਾ ਲਾਇਓ ਸਰ ਇਹਨਾਂ ਨੇ ਪ੍ਰੇਮ ਪ੍ਰੇਮਚੰਦ ਜੀ ਨੇ ਪੱ ਚਲੋ ਐਸਚਓ ਦੇ ਨੌਲੇਜ ਦੇ ਵਿੱਚ ਆ ਕੇ ਐਸਚਓ ਦੇ ਨੌਲੇਜ ਦੇ ਵਿੱਚ ਇਹ ਸਾਰਾ ਕੁਝ ਜੋ ਵੀ ਫੈਸਲਾ ਹੋਇਆ ਕੱਲ ਫੈਸਲਾ ਹੋਇਆ ਸੀਗਾ ਬਟ ਪ੍ਰੇਮਚੰਦ ਨੇ ਨਿਸ਼ਵਤ ਲੈਣ ਦੇ ਲਈ ਦੁਬਾਰਾ ਇਹਨੂੰ ਅੱਜ ਫੇਰ ਬੁਲਾਇਆ ਮਾਰਕੋਟ ਕਿਤੇ ਦੇ ਨਾਲ ਚਲੋ ਪ੍ਰਾਪਰਟੀ ਮੈਟਰ ਹੈ ਜੋ ਵੀ ਐਗਰੀਮੈਂਟ ਹੋਇਆ ਜੋ ਵੀ ਹੋਇਆ ਇਹ ਕੋਈ 420 ਤਾਂ ਨਹੀਂ ਹੋਇਆ ਕਿਸੇ ਨਾਲ 420 ਹੋਇਆ ਹੁੰਦਾ ਫਿਰ ਉਹਨੂੰ ਤੁਸੀਂ ਪਰਚਾ ਅੱਜ ਕਰਦੇ ਜੋ ਮਰਜ਼ੀ ਕਰਦੇ ਜੇ ਔਰ ਇਸ ਨੂੰ ਨਹੀਂ ਕਰਾ ਰਹਾ ਕੋਰਟ ਦਾ ਮੈਟਰ ਸੀਗਾ ਇਹ ਕੋਰਟ ਚ ਚੱਲ ਜਾਂਦਾ ਇਧਰ ਕਿਤੇ ਪੈਸੇ ਦੇਖਿਆ ਜਾਂਦਾ ਕਿ ਪੁਲਿਸ ਰਜਿਸਟਰੀ ਪਰਸ ਨੇ ਕਰਾਣੀ ਸੀ ਇਹਨੇ ਕੋਈ ਜਿਹੜਾ ਮੈਟਰ ਹੈ ਕਿ ਜੋ ਪੁਲਿਸ ਨੇ ਪੈਸੇ ਦੇ ਵਿੱਚ ਪਾਈ ਗਿਆ ਇਹਦਾ ਅਸੀਂ ਕੰਪਲੀਟ ਕਰਾਉਣਾ ਨੇ ਪਾਈ ਕਿ 10000 ਫਸੇ ਹੋਏ ਇਸ ਜਗ੍ਹਾ ਤੇ ਫਿਰ ਇਹ ਮੁਕਰਜਨ ਸਰ ਪਹਿਲੇ ਗਾਲ ਤਾਂ ਪੁਲਿਸ ਦੇ ਕੋਲ ਕੋਈ ਪਾਵਰ ਨਹੀਂ ਹੈ ਪੈਸੇ ਦਿਵਾਉਂਦਾ ਨਾ ਪੈਸੇ ਦਿਵਾ ਸਕਦੀ ਹੈ ਇਹ ਮੈਟਰ ਕੋਰਟ ਦਾ ਹੁੰਦਾ ਕੋਈ ਇਹਨੇ 420 ਤਾਂ ਨਹੀਂ ਕੀਤੀ ਜੋ ਇਹਦਾ ਕੁੱਟ ਮਾਰ ਕੀਤਾ ਪ੍ਰੇਮ ਚੰਦ ਹਰ ਵਾਰੀ ਪੈਸੇ ਚੱਕਰ ਤੇ ਲੋਕਾਂ ਨੂੰ ਹਰਾਸ ਕਰਦਾ ਵਾ ਮਾਰਕਟ ਕਰਦਾ ਉਹਨਾਂ ਨਾਲ ਜਾਮ ਕੇ ਬੁਲਾਉਂਦਾ ਵਾ ਸਰ ਬਿਲਕੁਲ ਅੰਦਰ ਦੇਖੋ ਆਮ ਜਨਤਾ ਲਈ ਸੀਸੀਟੀਵੀ ਆਪਣਾ ਰੱਖਿਆ ਇਹਨਾਂ ਨੇ ਪਰ ਪੁਲਿਸ ਪੁਲਿਸ ਪ੍ਰਸ਼ਾਸਨ ਵਾਸਤੇ ਸੀਸੀਟੀਵੀ ਕੈਮਰਾ ਬੰਦ ਕਰ ਦਿੰਦੇ ਨੇ ਉਹ ਕਿਉਂ ਰਿਕਾਰਡਿੰਗ ਕਰਾਉਂਦੇ ਕਮਿਸ਼ਨਰ ਸਾਹਿਬ ਬੈਠੇ ਨੇ ਸੀਟ ਤੇ ਬੈਠੇ ਨੇ ਵਰਦੀ ਪਾਈ ਆ ਇਹਨਾਂ ਕੋਲ ਵਰਦੀ ਪਾਵਰ ਹੈਗੀ ਆ ਆਮ ਜਨਤਾ ਨੂੰ ਪਰੇਸ਼ਾਨ ਕਰਨ ਵਾਸਤੇ ਕਿ ਕੈਮਰਾ ਨਹੀਂ ਕਢਾ ਸਕਦੇ ਜੋ ਕੰਦੀ ਕਾਰਵਾਈ ਪ੍ਰਿੰਪਨਨ ਦੇ ਕੀਤੀ ਜਾਵੇ ਕਿਉਂ ਬਿਠਾਇਆ ਉਹਨੂੰ ਮੁਖ ਮੰਗੀ ਹੀ ਆ ਪ੍ਰੇਮ ਚੰਦ ਤੇ ਜੋ ਬੰਦ ਕਾਰਵਾਈ ਕਾਰਵਾਈ ਕਰੋ ਤੇ ਇਹਨੂੰ ਸਸਪੈਂਡ ਕੀਤਾ ਜਾਵੇ ਅੱਜ ਅਸੀਂ ਡਿਵੀਜ਼ਨ ਨੰਬਰ 7 ਦੇ ਬਾਰ ਧਰਨਾ ਲਾਇਆ ਇੱਕ ਨਜਾਇਜ਼ ਬੇਕਸੂਰ ਬੰਦੇ ਨੂੰ ਪੱਪੂ ਨੂੰ ਅੰਦਰ ਬਟਾਇਆ ਹੋਇਆ ਵਾ ਕੋਈ ਪ੍ਰਾਪਰਟੀ ਨੂੰ ਲੈਣ ਦੇਣ ਨੂੰ ਲੈ ਕੇ ਪਾਰਸ ਨਾਲ ਇੱਕ ਮਨੋਜਨਾ ਦੇ ਵਿਅਕਤੀ ਦਾ ਮਨੋਜ ਜਾਂ ਵਿਨੋਦ ਜੋ ਵੀ ਹੈ ਉਹਦਾ ਰੋਲਾ ਸੀ ਪੈਸਿਆਂ ਦਾ ਉਨੇ 2 ਸਾਲ ਹੋ ਗਏ ਉਹਦਾ ਐਫੀਡੇਵਿਟ ਜਿਹੜਾ ਉਹਦਾ ਟਾਈਮ ਵੀ ਖਤਮ ਹੋਇਆ ਵਾ ਤੇ ਉਹਨੇ ਇੱਥੇ 7 ਨੰਬਰ ਡਿਵੀਜ਼ਨ ਕੰਪਲੀਟ ਕਰਾਈ ਸੀ ਕੱਲ ਵੀ ਪ੍ਰੇਮ ਚੰਦ ਜੀ ਨੇ ਫੋਨ ਕੀਤਾ ਪੱਪੂ ਨੂੰ ਆਇਆ ਕੱਲ ਵੀ ਉਹਨਾਂ ਨੇ ਮਿਸਬੀਹੇਵ ਕੀਤਾ ਉਹਦੇ ਫੋਨ ਖੋਲੇ ਸੀ ਕੱਲ ਵੀ ਅੰਦਰ ਮਾਰਕੁੱਟ ਕੀਤੀ ਤੇ ਬਿਠਾਤਾ ਜਿਹੜੀ ਸਾਰੀ ਗੱਲਾਂ ਸੀ ਐਸਐਚਓ ਸਾਹਿਬ ਨੂੰ ਕੱਲ ਵੀ ਦੱਸੀ ਮੈਂ ਕਿ ਐਸਐਚਓ ਸਾਹਿਬ ਇੱਥੇ ਦੱਬ ਲਾਇਆ ਸੀ ਕੋਈ ਗੱਲ ਨਹੀਂ ਸੁਣੀ ਉਹਦੇ ਫੋਨ ਖੋ ਕੇ ਇਹਨੂੰ ਅੰਦਰ ਬਿਠਾਤਾ ਐਸਚਓ ਸਾਹਿਬ ਨੇ ਨਾਲ ਹੀ ਚੱਲੋ ਬੰਦਾ ਛੱਡਤਾ ਸਾਰੀ ਗੱਲਬਾਤ ਵੀ ਹੋ ਗਈ ਜਿਹੜੀ ਦੂਜੀ ਪਾਰਟੀ ਸੀ ਉਹਦੇ ਨਾਲ ਵੀ ਵੀ ਸੀ ਜਿਹੜਾ ਪਾਰਸ ਆ ਤੂੰ ਉਹ ਤੋਂ ਪੈਸੇ ਲੈਣੇ ਆ ਵੀ ਉਹਦੇ ਨਾਲ ਤੇਰੀ ਗੱਲਬਾਤ ਕਰਾ ਕੇ ਸਭ ਕੁਝ ਕਰਾ ਦਿੰਦੇ ਆ ਉਸ ਤੋਂ ਬਾਅਦ ਅੱਜ ਫੇਰ ਬੁਲਾਇਆ ਗਿਆ ਜਿਹੜੇ ਬੰਦੇ ਤੋਂ ਇਹਨਾਂ ਨੇ ਪਲਾਟ ਲਿੱਤਾ ਪਾਰਸ ਤੋਂ ਉਹ ਤਾਂ ਬਾਹਰ ਘੁੰਮਦਾ ਪਿਆ ਜਿੱਤੋਂ ਪੈਸੇ ਲੈਣੇ ਜਿਹੜਾ ਬੰਦਾ ਵਿੱਚ ਗਵਾ ਸੀ ਉਹਨੇ ਫੇਰ ਵੀ ਚੱਲੋ ਕੋਆਪਰੇਟ ਕਰਦੇ ਐਸਚਓ ਸਾਹਿਬ ਨੇ ਇਹਨਾਂ ਦੀ ਗੱਲ ਕਰਾਈ ਉਹਨੇ 30000 ਰੁਪਏ ਦੇਤੇ ਇਹਨਾਂ ਨੂੰ ਪੈਸੇ ਲੈਣ ਦੇ ਬਾਵਜੂਦ ਵੀ ਐਸਚਓ ਦੇ ਫੈਸਲੇ ਕਰਨ ਦੇ ਉਨੇ ਅੱਜ ਫੇਰ ਉਹੀ ਗੁੰਡਾ ਕਰਦੇ ਦਿਖਾਉਂਦੇ ਉਹਦਾ ਫੋਨ ਖੋਲਿਆ ਉਹਨੂੰ ਅੰਦਰ ਬੰਦ ਕਰਕੇ ਕੁੱਟਿਆ ਤੇ ਅਸੀਂ ਬਾਰ-ਬਾਰ ਐਸਐਚਓ ਸਾਹਿਬ ਨੂੰ ਵੀ ਫੋਨ ਕਰਦੇ ਕਮਿਸ਼ਨਰ ਸਾਹਿਬ ਨੂੰ ਵੀ ਫੋਨ ਕਰ ਰਹੇ ਉਹਨੇ ਸਾਡਾ ਫੋਨ ਨਹੀਂ ਚੱਕਿਆ ਕੱਲ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਜਿਹੜੇ ਅਸੀਂ ਦੱਸਿਆ ਵਾ ਕਿ ਵੀ ਉਹਦੇ ਘਰ ਦੀ ਫੋਟੋ ਕੱਲ ਵੀ ਖਿੱਚ ਕੇ ਭੇਜ ਰਹੇ ਆ ਕਿ ਸੁਨੀਲ ਲੜਕਾ ਇਹਦਾ ਹੋਰ ਪੱਪੂ ਦਾ ਦੋਸਤ ਆ ਕੱਲ ਵੀ ਜਿਹੜਾ ਜਿਹਨੇ ਕੰਪਲੀਟ ਕਰਾਈ ਆ ਉਹਦੇ ਘਰ ਦੀ ਫੋਟੋ ਖਿੱਚ ਕੇ ਭੇਜ ਰਹੇ ਸੀਗੇ ਤੇ ਮੈਂ ਤੇਰੇ ਘਰ ਦੇ ਬਾਹਰ ਖੜਾ ਦੇ ਘਰ ਦੀ ਫੋਟੋ WhatsApp ਤੇ ਦਿਖਾਈ ਵੀ ਆ ਉਹ ਆਪਣਾ ਆਪਣੇ ਨੰਬਰ ਤੋਂ ਭੇਜ ਰਿਹਾ ਕਿ ਵੀ ਇਹ ਤੂੰ ਆਪਣਾ ਹਿਸਾਬ ਕਿਤਾਬ ਲਾ ਲਈ ਆਪਣੇ ਬੱਚਾ ਦਾ ਪਰ ਸਾਡੀ ਕੋਈ ਗੱਲ ਨਹੀਂ ਸੁਣੀ ਗਈ ਲਗਾਤਾਰ ਕਿੰਨੇ ਦਿਨ ਤੋਂ ਸਾਰੀ ਰਿਕਾਰਡਿੰਗਾਂ ਨੇ ਜਿਹੜੀ ਧਮਕੀਆਂ ਦੇ ਰਹੇ ਆ ਤੇ ਪੈਸੇ ਲੈਣ ਦੇ ਬਾਵਜੂਦ ਵੀ ਜਾਂ ਤਾਂ ਐਸਐਚਓ ਸਾਹਿਬ ਨੇ ਫੈਸਲਾ ਕਰਾਤਾ ਆਪਸ ਵਿੱਚ ਗੱਲ ਮੁੱਕ ਗਈ ਉਸ ਤੋਂ ਬਾਅਦ ਵੀ ਪ੍ਰੇਮਚੰਦ ਜੀ ਜਿਹੜੇ ਆ ਉਹਨੂੰ ਕੁੱਟ ਮਾਰ ਕੇ ਕੱਲ ਵੀ ਇੱਦਾਂ ਹੀ ਬੰਦ ਕਰਤਾ ਸੀ ਅੱਜ ਵੀ ਬੰਦ ਕਰਕੇ ਚਲੇ ਗਏ ਐਸਐਚਓ ਸਾਹਿਬ ਫੋਨ ਨਹੀਂ ਚੱਕ ਰਹੇ ਕੋਈ ਗੱਲ ਨਹੀਂ ਸੁਣ ਰਿਹਾ ਅਸੀਂ ਆਪਣੀ ਗੱਲ ਸੁਣਾਉਣ ਲਈ ਆਪਣੇ ਹੱਕ ਅਧਿਕਾਰਾਂ ਦੀ ਲੜਾਈ ਲੜਨ ਲਈ ਥਾਣੇ ਦੇ ਬਾਹਰ ਬੈਠੇ ਆ ਜਦ ਤੱਕ ਇਨਸਾਫ ਨਹੀਂ ਮਿਲੂਗਾ ਪ੍ਰੇਮਚੰਦ ਤੇ ਕਾਰਵਾਈ ਨਹੀਂ ਹੋਊਗੀ ਅਸੀਂ ਇਸ ਇੱਥੇ ਬੈਠੇ ਆਂ ਐਸਟੀਓ ਸਾਹਿਬ ਨੂੰ ਮੈਂ ਕੱਲ ਸਾਰੀ ਗੱਲ ਦੱਸਤੀ ਸੀ ਕੱਲ ਵੀ ਇਦਾਂ ਹੀ ਉਹਨੇ ਪ੍ਰੇਮਚੰਦ ਨੇ ਇਦਾਂ ਹੀ ਕੁੱਟ ਮਾਰ ਕੀਤੀ ਅੱਜ ਫੇਰ ਇਦਾਂ ਹੀ ਕੁੱਟ ਮਾਰ ਕਰਕੇ ਉਹਨੂੰ ਅੰਦਰ ਬੰਦ ਕਰਤਾ ਹੁਣ ਵੀ ਅੰਦਰ ਹੀ ਬੰਦਾ ਇਸ ਟੈਂਬੀ ਅੰਦਰ ਹੀ ਬੰਦਾ ਬੰਦਾ ਬੈਠਾ ਵਾ ਬੇਕਸੂਰ ਬੰਦਾ ਨਾ ਉਹਦਾ ਕੋਈ ਕਸੂਰ ਨਾ ਕੋਈ ਗੱਲ ਨਾ ਬਾਤ ਨਾ ਉਹਨੇ ਉਹਦੀ ਪੈਸਿਆਂ ਦੇ ਕੋਈ ਰਿਸੀਵਿੰਗਾਂ ਨਾ ਕੁਝ ਬਸ ਇਹ ਕਿ ਗਵਾਦੇ ਸੈਨ ਆ ਉਹਦੇ ਤੇ ਜਿਹੜੇ ਬੰਦੇ ਤੋਂ ਪਲਾਟ ਲਿੱਤਾ ਉਹ ਬਾਹਰ ਘੁੰਮ ਰਿਹਾ ਆਪਣੇ ਘਰੇ ਵੀ ਚਲਾ ਗਿਆ ਜੀ ਤੋਂ ਪੈਸ ਤੇ ਜਿਹੜੇ ਬੰਦੇ ਦਾ ਗਵਾਚੇ ਸਨ ਉਹਨੇ ਪੈਸੇ ਵੀ ਦਿੱਤੇ ਉਹ ਤਾਂ ਪੈਸੇ ਵੀ ਦਵਾਤੇ ਧੱਕੇ ਨਾਲ ਫੇਰ ਵੀ ਉਹਨੂੰ ਅੰਦਰ ਬਿਠਾਇਆ ਹੋਇਆ ਵਾ ਇਹ ਸ਼ਾਰਾ ਸ਼ਾਰ ਗੁੰਡਾਗਰਦੀ ਹੋ ਰਹੀ ਹੈ ਪ੍ਰੇਮ ਚੰਦ ਜੀ ਦੀ ਇੱਥੇ ਥਾਣੇ 'ਚ ਗੁੰਡਾਗਰਦੀ چلਦੀ ਹੈ ਦੂਜੀ ਪਾਰਟੀ ਨੇ ਪੁਲਿਸ ਨੂੰ ਕੋਈ ਪੈਸੇ ਦਿੱਤੇ ਹੋਗੇ ਕੋਈ ਸੈਟਿੰਗ ਹੋਊਗੀ ਜਾਂ ਕੋਈ ਪ੍ਰੈਸ਼ਰ ਹੋਊਗਾ ਪੁਲਿਸ ਦੇ ਉੱਤੇ ਜਿਹੜਾ ਇੱਕ ਗਰੀਬ ਲਾਚਾਰ ਬੰਦੇ ਦੇ ਉੱਤੇ ਹਤਿਆਚਾਰ ਕੀਤਾ ਜਾ ਰਿਹਾ ਵਾ ਤੇ ਅਸੀਂ ਤਾਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹੀ ਮੰਗ ਕਰਦੇ ਵੀ ਪ੍ਰੇਮ ਚੰਦਾ ਜਿਹੜੇ ਇੱਥੇ ਚਾਹੇ ਥਾਣੇ ਦੀ ਸੀਸੀਟੀਵੀ ਫੁਟੇਜ ਕਢਾ ਲੈਣ ਉਹਦੇ ਨਾਲ ਕਿੱਦ ਤੇ ਜਿਹੜੀ ਬੰਦੀ ਕਾਰਵਾਈ ਉਹ ਤੇ ਕੀਤੀ ਜਾਵੇ। ਥਾਣੇ ਦੇ ਤਾਂ ਖਤਮ ਹੋ ਗਏ। ਹਾਂਜੀ ਥਾਣੇ ਅੰਦਰ ਹੀ ਕੁੱਟਮਾਰ ਕੀਤੀ ਆ। ਹੁਣ ਵੀ ਅੰਦਰ ਕਮਰੇ 'ਚ ਬਿਠਾਇਆ ਹੋਇਆ ਉਹਨੂੰ। ਬੰਦ ਕੀਤਾ ਹੋਇਆ ਵਾ। ਜਿਹੜਾ ਮੇਨ ਆ ਜੀ ਤੋਂ ਇਹਨਾਂ ਨੇ ਪਲਾਟ ਲਿੱਤਾ ਸੀ ਆਪਣੇ ਘਰੇ ਚਲਾ ਗਿਆ ਵਾ। ਠੀਕ ਹੈ ਜੀ। ਫੋਟੋ ਕੀ ਮੰਗ ਕਰਦਾ ਤੁਸੀਂ? ਅਸੀਂ ਤਾਂ ਇਹੀ ਮੰਗ ਕਰਦੇ ਆ ਜੀ ਬੰਦੇ ਨੂੰ ਛੱਡਿਆ ਜਾਵੇ ਤੇ ਜਿਹੜਾ ਪ੍ਰੇਮ ਚੰਦ ਜਿੱਤੇ ਜਿਹੜੀ ਬੰਦੀ ਕਾਰਵਾਈ ਉਹ ਕੀਤੀ ਜਾਵੇ। ਅੱਜ ਜਿਹੜਾ ਮੈਟਰ ਆਇਆ ਬినੋਦ ਕੁਮਾਰ ਪੱਕੋ ਜੀ ਦਾ ਕੱਲ ਜਦੋਂ ਇਹ ਫੈਸਲਾ ਹੋ ਗਿਆ ਸੀ ਉਸ ਤੋਂ ਬਾਅਦ ਕਿਹੜੀ ਵੀ ਗੱਲ ਹੋ ਗਈ ਜੇ ਤੁਹਾਨੂੰ ਧਰਨਾ ਲਾਣਾ ਪੈ ਗਿਆ ਭਾਜੀ ਗੱਲ ਇਹ ਹੋ ਗਈ ਹੈ ਜਦੋਂ ਐਦਾਂ ਦੇ ਅਫਸਰ ਬੈਠੇ ਹੋਣ ਕਰਪਟ ਪਹਿਲੇ ਪੰਜਾਬ ਜਿੰਨੇ ਅਫਸਰ ਸਾਰੇ ਇਮਾਨਦਾਰ ਅਫਸਰ ਨੇ ਦਿਨ ਦਾ ਸੇਵਾ ਕਰ ਰਹੇ ਪਰ ਉਹਨਾਂ ਵਿੱਚ ਇੱਕ ਦੋ ਅਫਸਰ ਐਦਾਂ ਦੇ ਪ੍ਰੇਮ ਚਦਰ ਵਰਗੇ ਨੇ ਜਿਹੜਾ ਜਿ ਬਿਨਾਂ ਰਿਸ਼ਵਤ ਦੇ ਕੰਮ ਨਹੀਂ ਕਰ ਹੁੰਦਾ ਨਾ ਤੋਂ ਐਦਾਂ ਦੇ ਪੰਜਾਬ ਪੜੋ ਪੋਸਟ ਜਿਹੜੀ ਛਵੀ ਖਰਾਬ ਕਰ ਰਹੇ ਨੇ ਜਿਹੜਾ ਪ੍ਰੂਫ ਹੈ ਜੋ ਉਹਨਾਂ ਨੇ ਰਿਸ਼ਵਤ ਮੰਗੀ ਸੀ ਸਰ ਹੱਦ ਹੋ ਗਈ ਇੱਕ ਉਹਨੇ ਸਤੋ ਇੱਕ ਨਹੀਂ ਦੋ ਦੋ ਬਰੀ ਕਿਹਾ 15 2000 ਦੇ ਤੇ ਮੈਂ ਤੇਰਾ ਕੰਮ ਕਰਦਾ ਪੰਦਾ ਵੀ ਯਾਰ ਇਹਦੇ ਪ੍ਰੂਫ ਕਿ ਪ੍ਰੂਫ ਕੀ ਦੇਣਾ ਵਾ ਕੰਮ ਜਿੱਤੇ ਜਿੱਥੇ ਮਰਜੀ ਜਿੰਨੇ ਆਤਮ ਮੌਤ ਹੋਰ ਬੰਦੇ ਆ ਗਰੀਬ ਬੰਦੇ ਉਹਦੇ ਨਾਲ ਮਿਸਬੀਹਵ ਕਰਦਾ ਕੋਈ ਸੁਣਵਾਈ ਕਰਦਾ ਹੈ ਨਹੀਂ ਯਾਰ ਇਹ ਪਾਕਿਸਤਾਨ ਦੇ ਇਲਜ਼ਾਮ ਲਾਂਦੇ ਜਦੋਂ ਤਾਂ ਸਬੂਤ ਹੋਵੇ ਤਾਂ ਇਹ ਆਸੀਂ ਲਾ ਸਕਦੇ ਆ ਆਪਣੇ ਕੋਈ ਪੂਤਾ ਸਬੂਤ ਹੈ ਜੋ ਆਸੀਂ ਇਲਜ਼ਾਮ ਲਾ ਸਕਦੇ ਆ ਸਰ ਮੇਰੀ ਗੱਲ ਸੁਣੋ ਤੁਸੀਂ ਮੇਰੀ ਮੇਰੀ ਸਭ ਮੇਰੀ ਗੱਲ ਮੇਰੀ ਗੱਲ ਸੁਣੋ ਤੁਸੀਂ ਨਾ ਸੀਸੀਟੀਵੀ ਫੁਟੇਜ ਦਿਖਾਓ ਉਹਨੂੰ ਕਿਹ ਤਰ੍ਹਾਂ ਮਾਰਿਆ ਗਿਆ ਕੁੱਟਿਆ ਗਿਆ ਇਹ ਪ੍ਰੂਫ ਹੈ ਨਹੀਂ ਯਾਰ ਪ੍ਰੂਫ ਪ੍ਰੂਫ ਦੇ ਗਰੀਬ ਬੰਦੇ ਕੋ ਨਹੀਂ ਹੁੰਦਾ ਅਮੀਰ ਕੋ ਹੁੰਦਾ ਜਿਹੜਾ ਦੋਸ਼ੀ ਬੰਦਾ ਜਿਹੜਾ ਜਿਹੜਾ ਲੱਖਪਤੀ ਬੰਦਾ ਉਹ ਬਾਹਰ ਘੁੰਮ ਰਿਹਾ ਉਹ ਜਿਹੜਾ ਬੰਦਾ ਗਰੀਬ ਮਾਤਲ ਬੰਦਾ ਉਹ ਜੇਲ੍ਹ ਦੇ ਅੰਦਰ ਵਿੱਚ ਇਹ ਕਾਦੀ ਇਹ ਕਾ ਇਹ ਕਾਦੀ ਹੈ ਕਦੇ ਮਜ਼ਦੂਰ ਆ ਲੇਵਾਰੀ ਆ ਜਿਹਦੇ ਜਿਹਦੇ ਪੈਸੇ ਦੇਨੇ ਸੀਗੇ ਅਗਲਾ ਪੈਸੇ ਦੇ ਤਰਿਆ ਇਸ ਟਾਂ ਤੇ ਤਾਂ ਡੇਟ ਨਿਕਲ ਗਈ ਕੋਈ ਕੋਈ ਪੈਸੇ ਲੈਣ ਦੇ ਨਹੀਂ ਹੁਣ 4 ਸਾਲ 5 ਸਾਲ 5 ਸਾਲੇ ਤੋਂ ਘਰ ਤੋਂ ਉਹ ਡੇਢ 2 ਲੱਖ ਰੁਪਏ ਪਪਾ ਨੂੰ ਲੈਣੇ ਆ ਸਰਕਾਰ ਪੈਸੇ ਦੇ ਰਹੇ ਸੀ ਇਸ ਤੋਂ ਪਹਿਲੇ ਵੀ ਦੇ ਸਕਦੇ ਆ 22 ਸਾਲ ਹੋ ਗਏ ਪੈਸੇ ਅਜੇ ਤੱਕ ਕਿਉਂ ਨਹੀਂ ਦਿੱਤੇ ਸੀ ਪਾਰਸ ਕਿਉਂ ਨਹੀਂ ਦਾ ਪਾਰਸ ਲਾ ਰਿਹਾ ਲਾ ਰਿਹਾ ਲੇ ਤਾਂ ਜਮ੍ਹਾਂ ਲਾਇਆ ਜਾ ਰਿਹਾ ਕਿ ਪੈਸੇ ਆਪ ਲੋਕ ਲੈ ਲੀਏ ਉਧਰ ਜਮਾਣੇ ਕੀਏ ਉਹ ਲੇਬਰ ਸਾਰੇ ਜਮਾ ਕੇ ਸਾਰੇ ਜਮਾਤ ਸਾਰਾ ਪ੍ਰੂਫ ਦਾ ਸਾਰੇ ਜਮਾ ਕੀਤਾ ਆ ਉਹ ਝੂਠਾ ਬੰਦਾ ਤੂੰ ਇੰਨਾ ਹੀ ਸੱਚਾ ਬੰਦਾ ਉਹ ਬੰਦੇ ਦਾ ਵੀਡੀਓ ਪਈਆ ਕਿਨੇ ਪੈਸੇ ਨਹੀਂ ਦਿੱਤੇ ਚੋਣ ਨਹੀਂ ਦੇ ਰਿਹਾ ਭਾਈ ਚੋਣ ਨਹੀਂ ਜ਼ਮੀਨ ਦੇ ਰਿਹਾ ਕਿਉਂ ਨਹੀਂ ਕਬਜ਼ਾ ਦੇ ਰਿਹਾ ਤੂੰ ਸਾਰੀ ਹੈ ਗਈਆਂ ਜੀ ਰਸੀਦਾ ਨਹੀਂ ਹੁੰਦੀ ਭਾਜੀ ਜਿਹੜਾ ਐਗਰੀਮੈਂਟ ਐਗਰੀਮੈਂਟ ਦੇ ਪਿੱਛੇ ਪਿੱਛੇ ਲਿਖਿਆ ਜਾਂਦਾ ਹਾਂ ਜੀ 80 ਪੈਸੇ ਸਾਰੇ ਲਿਖਿਆ ਜਾਂਦੇ ਹਾਂ ਜੀ ਹਾਂਜੀ ਸਾਰਾ ਲਿਖਿਆ ਜੀ ਬੰਦੇ ਕੋਲ ਹੈਗਾ ਜੀ ਠੀਕ ਹੈ ਦੇਖੋ ਜਿਹੜੀ ਪੁਲਿਸ ਦਾ ਕੈਮਰਾ ਚਾਹੇ ਮੋਬਾਈਲ ਦਾ ਕੈਮਰਾ ਹੋਵੇ ਚਾਹੇ ਇਹਨਾਂ ਦੇ ਪੁਲਿਸ ਪਰਸਿਸ਼ਨ ਦਾ ਕੈਮਰਾ ਹੋਵੇ ਉਹ ਆਮ ਜਨਤਾ ਲਈ ਹੈ ਬਟ ਆਮ ਜਨਤਾ ਕੇ ਆਪਣਾ ਖੋਲ ਦੇਵੇ ਨਾ ਇਹਨਾਂ ਦੇ ਉਹ ਮਿੰਟ ਚ ਖੋਲ ਲੈਂਦੇ ਆ ਮੋਬਾਈਲ ਕਿਉਂ ਆਮ ਜਨਤਾ ਦਾ ਹੱਕ ਨਹੀਂ ਆ ਉਹਨਾਂ ਦਾ ਵੀਡੀਓ ਬਣਾਉਂਦਾ ਜਾਂ ਇਹ ਫੋਨ ਤੇ ਗੱਲ ਰਿਸ਼ਵਤ ਦੀ ਨਹੀਂ ਕਰਦੇ ਆ ਇਹ ਫੇਸ ਟੂ ਫੇਸ ਬੰਦੇ ਚੱਕ ਕੇ ਰਿਸ਼ਵਤ ਦੀ ਗੱਲ ਕਰਦੇ ਆ ਕੀ ਸਾਡੇ ਕੋ ریکارڈਿੰਗ ਨਾ ਹੋ ਜਾਵੇ ਸਾਡੇ ਕੋਈ ਕੁਝ ਸਾਡਾ ਅ ਪ੍ਰੂਫ ਨਾ ਹੋ ਜਾਵੇ ਜਦੋਂ ਅਸੀਂ ਅਫਸਰ ਨਾਲ ਗੱਲ ਕੀਤੀ ਨਾ ਕਿ ਪ੍ਰੇਮ ਚੰਦਨੀ 15000 ਦੀ ਰਿਸ਼ਵਤ માં ਆ ਗਈ ਸੀ ਉਹ ਕਹਿੰਦੇ ਆ ਹਾਂ ਸਰ ਇਹ ਤਾਂ ਕਹਿੰਦੇ ਹੀ ਨੇ ਕਿ ਐਵਿਡੈਂਸ ਲਿਆਓ ਇਹਨਾਂ ਨੂੰ ਇਹ ਨਹੀਂ ਪਤਾ ਕਿ ਬੰਦਾ ਚੱਕ ਕੇ ਲੈ ਆਂਦੇ ਨੇ ਫਿਰ ਕਹਿੰਦੇ ਹਾਵੇ ਤੂੰ ਦੇਂਗਾ ਬਿਠਾ ਕੇ ਫਿਰ ਕਹਿੰਦੇ ਨੇ ਇਹਨਾਂ ਨੂੰ ਜਿਹੜੀ ਵੱਡੀ ਗੱਲ ਹੋ ਗਈ ਜੇ ਥਾਣੇ ਦੇ ਬਾਹਰ ਤਰਨਾ ਲਾਣਾ ਪੈ ਗਿਆ ਜਦੋਂ ਤੁਸੀਂ ਇਹਨਾਂ ਦਾ ਫੈਸਲਾ ਕਰਤਾ ਸੀਗਾ ਉਸ ਤੋਂ ਬਾਅਦ ਇਹਨਾਂ ਨੇ ਕੀ ਮਜਬੂਰੀ ਜੇ ਥਾਣੇ ਦੇ ਬਾਹਰ ਤਰਨਾ ਲਾਣਾ ਬਿਨੋਦ ਨਿਗਮ ਨੇ ਕੰਪਲੇਂਟ ਕੀਤੀ ਸੀਗੀ ਜਿਹੜਾ ਪੱਪੂ ਦੇ ਖਿਲਾਫ ਵੀ ਉਹਨੇ ਸਾਡੀ ਕਿਸ਼ਤਾਂ ਆਪਣੇ ਕੋਲ ਰੱਖ ਲਈਆਂ ਬਰਾੜਦੀਆਂ ਓਨਰ ਨੂੰ ਪੈਸੇ ਨਹੀਂ ਮੁਚਾਏ ਉਹਦੀ ਤਕੀकात ਜਿਹੜਾ ਪਵਨ ਕੁਮਾਰ ਕਰ ਰਹੀ ਸੀ ਕਿ ਥਾਣੇ ਬਿਲਕੁਲ ਆਏ ਸੀ ਮਾਦੀ ਡਿਊਟੀ ਲਾਤੀ ਸੀ ਉਹਨੇ ਦੋਨਾਂ ਦਾ ਕੰਪਰਮੈਂਟ ਕਰਾਤਾ ਸੀ ਜੋ ਲੈਣ ਦੇ ਨਾਲ ਸੈਟਅਪ ਹੋ ਗਿਆ ਸੀ ਕਿ ਉਹਨਾਂ ਦਾ ਆਪਸੇ ਦੇ ਵਿੱਚ ਪੰਚਾਇਤੀ ਤੌਰ ਤੇ ਉਹ ਬਾਹਰ ਜਾ ਰਹੇ ਸੀ ਕੋਈ ਪ੍ਰੇਮ ਐਸਐਸਆਈ ਪ੍ਰੇਮ ਕੰਦੀ ਐਸਐਸਆਈ ਨਾਲ ਮਿਲਿਆ ਉਹਨੇ ਇਹਨਾਂ ਨਾਲ ਕੋਈ ਇਹ ਇਹਨਾਂ ਦੇ ਕਹਿਣ ਦੇ ਮਤਾਬਕ ਇਹਨਾਂ ਨਾਲ ਘੁੱਟਮਾਰ ਕੀਤੀ ਜਾਂ ਕੋਈ ਮਿਸਾਈਪਿੰਗ ਹੋਈ ਜਾਂ ਦੋਨਾਂ ਤਰੀਕਿਆਂ ਦੀ ਇਹਨਾਂ ਨੇ ਹੁਣ ਮੈਂ ਆਇਆ ਮੈਨੂੰ ਦੱਸੀ ਹੈ ਸਾਰੀ ਗੱਲ ਇਦਾਂ ਮੈਂ ਕਹਤਾ ਵੀ ਰਿਟਰਨ ਕਮਪਲੇਟ ਦੇ ਦਿਓ ਬਾਅਦ ਆਪ ਕੋਲੀ ਪੜਤਾਲ ਕਰ ਲਵੋਗੇ ਸਰਜੀ ਪਾਰਟੀ ਬੈਠੀ ਹੈ ਇਹਨਾਂ 'ਤੇ ਮਤਲਬ ਇਹ ਇਲਜ਼ਾਮ ਲਗਾਇਆ ਗਿਆ ਕਿ ਪ੍ਰੇਮ ਚੰਦ ਦੇਸ਼ਾਈ ਨੇ 15000 ਦੀ ਰਿਸ਼ਵਤ ਮੰਗੀ ਕਿੰਨਾ ਬਜਾਜਾ ਕਿੰਨਾ ਗੱਲ ਅਜੇ ਤੱਕ ਰਿਸ਼ਵਤ ਵਾਲੀ ਗੱਲ ਸਾਹਮਣੇ ਨਹੀਂ ਆਈ ਅਜੇ ਪ੍ਰੇਮ ਚੰਦ ਵੀ ਥਾਣੀ ਨਹੀਂ ਹੈਗਾ ਇਹਨਾਂ ਨੂੰ ਮੈਂ ਭਾਈ ਸਾਹਿਬ ਬੈਠੇ ਆ ਕਿ ਨਾ ਇਹਨਾਂ ਦਾ ਆਪਣਾ ਰਾਜਵੀਰ ਜੀ ਇਹਨਾਂ ਨੂੰ ਆਪਣੀ ਕਲਿੱਕਤੀ ਕੰਪਲੇਂਟ ਦੇ ਦਿਓ ਸਰ ਇੱਕ ਲਾਸਟ ਵਾਲਾ ਇਹਨਾਂ ਨੇ ਕੰਪਲੀਟ ਹੋ ਦਿੱਤੀ ਹੈ ਕਿ ਇਹਨਾਂ ਦੇ ਘਰ ਦੇ ਬਾਹਰ ਜਾ ਕੇ ਕੋਈ ਫੋਟੋ ਖਿੱਚ ਕੇ ਇਹਨਾਂ ਨੂੰ ਧਮਕੀਆਂ ਮਾਰਦਾ ਵਾ ਕਿ ਅਗਰ ਤੁਸੀਂ ਥਾਣੇ ਐ ਤਾਂ ਕਿਸੇ ਕੋਈ ਕੰਪਲੀਟ ਕੀਤੀ ਆਸੀਂ ਇਹ ਕਰ ਦਵਾਂਗੇ ਯਾਨੀ ਤੁਹਾਨੂੰ ਜਾਨ ਨੂੰ ਮਾਰ ਦਵਾਂਗੇ ਇਹ ਧਮਕੀਆਂ ਦਿੱਤੀ ਜਾਂਦੀ ਬినੋਦ ਕੁਮਾਰ ਜੀ ਜਿਹਨੇ ਕੰਪਲੀਟ ਦਿੱਤੀ ਜਿਹਨੇ ਕੰਪਲੀਟ ਦਿੱਤੀ ਉਹਨਾਂ ਦੇ ਜਿਹੜਾ ਉਹਨਾਂ ਨੂੰ ਇਹ ਵੀ ਐ ਜੇ ਅਗਰ ਅਗਰ ਇਹੋ ਜੀ ਗੱਲ ਸਾਹਮਣੇ ਹੋਈ ਹੈ ਉਹ ਤੁਸੀਂ ਕਲਿੱਕਤੀ ਕੰਪਲੇਂਟ ਦੇ ਦਿਓ ਪੂਰੀ ਲਿਖਤੀ ਯਾਨੀ ਉਹ ਆਪਾਂ ਪੂਰੀ ਤਕੀਦ ਕਰ ਲਾਂਗੇ ਜਿਹੜੀ ਜਿੰਨੀਆਂ ਦੇ ਖਿਲਾਫ ਕਾਰਵਾਈ ਕਰਨੀਆਂ ਕਰਦਾ ਉਹਨੇ ਗਲਤੀ ਕੀਤੀ